ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਸ਼ਾਹੀਵਾਲ ਦੀ ਦੋਸਤੋ ਵਹਿੜ ਦਿਖਾਉਣ ਜਾ ਰਹੇ ਹਾਂ। ਵਿਲੱਖਣ ਜਿਹਾ ਜਿਹੜਾ ਦੋਸਤੋ ਆਪਾਂ ਰੰਗ ਆ, ਉਹਦੇ ਬਾਰੇ ਵੀ ਜ਼ਿਕਰ ਕਰਾਂਗੇ, ਕਿਉਂਕਿ ਸ਼ਾਹੀਵਾਲ ਜ਼ਿਆਦਾਤਰ ਆ ਤੁਸੀਂ ਲਾਲ ਸ਼ਾਹੀਵਾਲ ਵੇਖੀ ਹੋਵੇਗੀ, ਬਲੈਕ ਦੇ ਵਿੱਚ ਵੀ ਵੇਖੀ ਹੋਵੇਗੀ, ਪਰ ਜਿਹੜਾ ਦੋਸਤੋ ਅੱਜ ਗ੍ਰੇ ਕਲਰ ਦੇ ਵਿੱਚ ਇੱਕ ਤੁਹਾਨੂੰ ਆਪਾਂ ਸ਼ਾਹੀਵਾਲ ਵਹਿੜ ਦਿਖਾਉਣ ਜਾ ਰਹੇ ਹਾਂ। ਏਰੀਆ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਬਿਲਕੁਲ ਦੋਸਤੋ ਨਾਲ ਨਾਲ ਲੱਗਦੇ ਪਿੰਡ ਚੀਮਾ, ਬਰਵਾਲਾ, ਦੁੱਬਲੀ, ਵੱਡੇ ਸਭਰਾ, ਭੱਗੂਪੁਰ, ਸੰਗਵਾ, ਸੈਦੋਂ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਵੀਰ ਹਰਵੇਲ ਇਸ ਦੇ ਮਾਲਕ ਨੇ, ਓਨਰ ਨੇ। ਸੋ ਚੰਗੀ ਵਹਿੜ ਆ ਦੋਸਤੋ ਸ਼ਾਹੀਵਾਲ, ਜਿਹੜੇ ਵੀਰ ਅੱਗੇ ਵਹਿੜ ਖਰੀਦਣਾ ਚਾਹੁੰਦੇ ਆ ਤਕਰੀਬਨ ਉਹਨਾਂ ਲਈ ਦੋਸਤੋ ਬਹੁਤ ਵਧੀਆ ਹੈਗੀ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਜਿਹੜੀ ਪੂਰੀ ਡਿਟੇਲ ਆ ਮੈਂ ਇਸ ਵੀਡੀਓ ਦੇ ਵਿੱਚ ਵੀਰ ਹਰਵੇਲ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਅਡਰ ਦੀ ਕੁਆਲਿਟੀ ਵੇਖੋਗੇ ਦੋਸਤੋ, ਕਿੰਨਾ ਕੁ ਜਿਹੜਾ ਹਜੇ ਸਮਾਂ, ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਉਹ ਵੀ ਆਪਾਂ ਬਿਲਕੁਲ ਪੁੱਛਾਂਗੇ। ਤੇ ਚੁਆਈ ਕਿੰਨੀ ਕਰਵਾ ਦੇਗੀ, ਉਹ ਵੀ ਆਪਾਂ ਵੀਰ ਦੇ ਕੋਲੋਂ ਜਾਣਕਾਰੀ ਲਵਾਂਗੇ। ਚੰਗੀ ਰਾਜੀ ਹੈਗੀ ਆ, ਕੱਦ ਕਾਠੀ ਸੋਹਣਾ ਵੈੜ। ਨਾਰਮਲੀ ਆਪਾਂ ਵੇਖੀਏ ਸ਼ਾਹੀਵਾਲ ਸਾਰੇ ਬੰਨਿਓ ਰਾਜੀ ਹੁੰਦੀਆਂ ਨੇ, ਵਜਨ ਦੇ ਵਿੱਚ ਹੁੰਦੀਆਂ ਨੇ। ਤੇ ਪਿਓਰ ਵੇਖੋ ਤੁਸੀਂ, ਝਾਲਰ ਝੁੱਲਰ ਪੂਰੀ ਹੈਗੀ ਆ। ਤੇ ਜ਼ਿਆਦਾ ਜਾਣਕਾਰੀ ਲਈ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਹਰਵੇਲ ਵੀਰੇ ਠੀਕ ਠਾਕ ਜੀ?
ਬਸ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਤੇ ਹਰਵੇਲ ਵੀਰ ਜੀ, ਇਹ ਆਪਣੇ ਕੋਲ ਸ਼ਾਹੀਵਾਲ ਵੈੜ ਆ ਗਈ ਨਾ ਜੀ?
ਹਾਂਜੀ ਬਿਲਕੁਲ ਜੀ, ਸ਼ਾਹੀਵਾਲ HF ਦੀ ਕਿਤੇ ਨਾ ਕਿਤੇ ਥੋੜੀ ਕ੍ਰੋਸਿੰਗ ਹੈਗੀ ਆ, ਤੇ ਬਾਕੀ ਜ਼ਿਆਦਾਤਰ ਆਪਾਂ ਇਹਨੂੰ ਸ਼ਾਹੀਵਾਲ ਦਾ ਪੱਖ ਦੇਵਾਂਗੇ।
ਤੇ ਅੱਛਾ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਗ੍ਰੇ ਕਲਰ ਹੈਗਾ, ਜਿੱਦਾਂ ਆਪਾਂ ਨੀਲਾ ਕਲਰ ਕਹਿ ਦਈਏ ਹਨਾ ਵੀਰ ਜੀ, ਤੇ ਵੱਖਰਾ ਜਿਹਾ ਕਲਰ ਹੋ ਜਾਂਦਾ ਨਾ ਜੀ ਇਹ।
ਬਿਲਕੁਲ ਜੀ, ਗਰੇ। ਮੈਂ ਤਾਂ ਸੰਧੂ ਸਾਹਿਬ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਦੇਖਿਆ ਇਹ ਕਲਰ, ਬੜੇ ਵਿੱਚ, ਪਰ ਤਕਰੀਬਨ ਜਿੰਨੇ ਵੀ ਦੇਖਿਆ ਇੱਕ ਅਲੱਗ ਹੀ ਚੀਜ਼ ਹੈ, ਵਿਲੱਖਣ ਚੀਜ਼ ਨੂੰ ਕਹਿ ਸਕਦੇ ਆਪਾਂ।
ਹਾਂ, ਪਸ਼ੂ ਬੜੇ ਆਏ ਬੜੇ ਵੇਚੇ ਤੇ ਜੀ ਹਾਂ। ਤੇ ਵੀਰ ਹਰਵੇਲ ਮੈਨੂੰ ਵੀ ਕਹਿ ਰਿਹਾ ਸੀ ਵੀ ਅੱਜ ਜਿਹੜੀ ਆ ਵੈੜ ਆਈ ਆ ਵੱਖਰੇ ਜਿਹੇ ਰੰਗ ਦੀ ਆ, ਤੇ ਗ੍ਰੇ ਕਲਰ ਹੈਗਾ ਦੋਸਤੋ, ਨੀਲਾ ਕਲਰ, ਤੇ ਪਿਆਰੀ ਬਹੁਤ ਵਧੀਆ ਘਰੇ।
ਬਾਕੀ ਬਹੁਤ ਪਿਆਰੀ ਲੱਗਦੀ
ਬਾਕੀ ਠੰਡੀ ਸੀਲਸ ਜਿਹੜੀ ਸਾਊ ਵੀ ਬੜੀ ਆ, ਤੇ ਜਿੱਦਾਂ ਮਰਜ਼ੀ ਹੱਥ ਲਾਈ ਜਾਓ ਤੁਸੀਂ, ਜੋ ਮਰਜ਼ੀ ਕੋਲੇ ਖੜ੍ਹ ਰਹੇ ਹੋ, ਕੋਈ ਕਿਸੇ ਤਰ੍ਹਾਂ ਦੀ ਦੋਸਤੋ ਵੀ ਕੋਈ ਗੱਲਬਾਤ ਨਹੀਂ, ਠੰਡੀ ਚੰਗੀ ਸੀਲਸ ਲੱਗ ਹੈਗੀ ਹੈ ਪੂਰੀ।
ਠੰਡੀ, ਬਿਲਕੁਲ ਚੰਗੀ ਸੀ
ਆਹ ਲਓ ਜੀ।
ਬਿਲਕੁਲ ਜੀ।
ਹਾਂ, ਤੇ ਹਰਵੇਲ ਵੀਰੇ ਕਿੰਨਵਾਂ ਸੂਆ ਭਲਾ ਸੂਣ ਜਾ ਰਹੀ ਹੈਗੀ?
ਇਹ ਸੰਧੂ ਸਾਹਿਬ ਜੀ ਤੀਜੀ ਵਾਰ ਸੂਗੀ ਹੁਣ।
ਅੱਛਾ ਜੀ,
ਬਾਕੀ ਥਣ ਦੀ ਚੁਆਈ ਇੱਕ ਨੰਬਰ ਦੀ।
ਠੀਕ ਆ,
ਬਾਕੀ ਉਹਨਾਂ ਦੇ ਮੁਤਾਬਕ ਜਿਹੜੇ ਇਹਦੇ ਓਨਰ ਸੀਗੇ 20 ਪਲੱਸ, 20 ਪਲੱਸ ਇਹਨੇ ਯਾਨੀ ਕਿ ਚੁਆਈ ਕੀਤੀ ਹੈ ਦੂਜੇ ਸੂਏ ਦੇ ਵਿੱਚ।
ਹਾਂਜੀ, ਅੱਛਾ ਜੀ, ਦੂਜੇ ਸੂਏ ਦੇ ਵਿੱਚ।
ਤੇ ਬਾਕੀ ਸੰਧੂ ਸਾਹਿਬ ਚੰਗੀ ਜੰਮੀ ਪਈ ਹੈ, ਚੰਗੇ ਪਿੱਠ ਪੁੜੇ ਦੀ, ਮਤਲਬ ਬਹੁਤ ਹੀ ਸੁਥਰੀ।
ਤੇ ਹਾਂਜੀ ਹਾਂਜੀ,
ਜਿੰਨੀ ਵੀ ਆਪਾਂ ਕਹਿ ਦਈਏ ਉਨੀ, ਜਿੰਨੀ ਵੀ ਇਹਦੀ ਤਾਰੀਫ ਕਰੀਏ ਉਨੀ ਘੱਟ।
ਠੀਕ ਆ। ਆਹ ਦੋਸਤੋ ਥਣ ਆ।
ਤੇ ਬਾਕੀ ਸੰਧੂ ਸਾਹਿਬ ਤਿੱਪਣ ਬਹੁਤ ਹੀ ਵਧੀਆ, ਤੇ ਬਾਕੀ ਹਜੇ ਸੂੰਦੀ ਨਹੀਂ ਹੈ, ਹਜੇ ਹੋਰ ਭਰੂਗੀ।
ਠੀਕ ਆ। ਕਿੰਨੇ ਕੁ ਦਿਨ ਤਕਰੀਬਨ ਜੀ?
ਤਕਰੀਬਨ ਅੰਦਾਜ਼ਾ ਹਫਤਾ ਖੰਡ। ਬਾਕੀ ਜਿਹੜੀਆਂ ਗਾਵਾਂ ਹੁੰਦੀਆਂ ਇਹ ਤਕਰੀਬਨ ਲਾਗੇ ਜਾ ਕੇ ਬਹੁਤ ਜ਼ਿਆਦਾ ਭਰਦੀਆਂ ਵਾ, ਤੇ
ਹਾਂ, ਢਿੱਲ ਢੁੱਲ ਵੇਖੋ। ਹਾਂਜੀ, ਆਹ ਢਿੱਲ ਢੁੱਲ ਦੋਸਤੋ ਵੇਖ ਲਓ, ਹਜੇ ਬਿਲਕੁਲ ਆ ਵੇਖੋ ਵੱਟ ਵੁੱਟ ਕਾਫੀ ਦੋ ਪਾਸੇ ਪੈ ਰਹੇ ਆ।
ਇਹ ਘੰਟਿਆਂ ਦੇ ਹਿਸਾਬ ਨਾਲ ਹੀ ਯਾਨੀ ਕਿ ਤੁਹਾਨੂੰ ਪਤਾ ਇਹ ਲੇਵੇ ਦੀ ਬਣਤਰ ਬਣਾਉਂਦੀਆਂ।
ਬਿਲਕੁਲ ਜੀ, ਮੁੱਠੀ ਵਾਲਾ ਥਣ ਆ। ਬਾਕੀ ਸਟਰਕਚਰ ਵੇਖੋ ਦੋਸਤੋ, ਰਾਜੀ ਆ ਪੂਰੀ ਤੇ ਸੋਹਣਾ ਥਣ ਹੈਗਾ, ਮੁੱਠੀ ਵਾਲਾ ਥਣ ਆ ਵੇਖੋ,
ਬਾਕੀ ਥਣ ਬਹੁਤ ਸੋਹਣਾ ਲੱਗਾ, ਬਹੁਤ ਹੀ ਵਧੀਆ।
ਆਹ ਵੇਖੋ ਜੀ। ਤੇ ਹਰਵੇਲ ਵੀਰੇ, ਤਕਰੀਬਨ ਇਹਨਾਂ ਦੀ ਫੈਟ ਫੂਡ ਵੀ ਸੁਣਿਆ ਵੀ ਚੰਗੀ ਹੁੰਦੀ।
ਫੈਟ ਵੀ ਵਧੇਰੇ ਹੁੰਦੀ ਇਹਨਾਂ ਦੀ।
ਹਾਂਜੀ ਬਿਲਕੁਲ।
ਬਾਕੀ ਬਹੁਤ ਹੀ ਠੰਡੀ, ਬਹੁਤ ਹੀ ਜ਼ਿਆਦਾ ਠੰਡੀ ਸੀਸ ਆ।
ਅੱਗੋਂ ਕਿਸੇ ਆਪਣੇ ਪਰਿਵਾਰ ਦੇ ਵਿੱਚੋਂ ਆਈ ਹੈ ਕਿਸੇ ਕੋਲੋਂ ਜੀ?
ਆਪਾਂ ਚਲੋ ਲਈ ਤਾਂ ਪਰਿਵਾਰਿਕ ਹੀ ਬੰਦਾ ਸੀਗਾ, ਤਾਂ ਆਪਣੀ ਸਾਂਝ ਵਾਲਾ ਸੀਗਾ, ਪਰ ਬਟ ਚੰਗਾ, ਯਾਨੀ ਕਿ ਉਹਨਾਂ ਨੇ ਇਹਦੀ ਜਿਹੜੀ ਤਾਰੀਫ ਕੀਤੀ ਰੱਜ ਕੇ ਕੀਤੀ ਆ ਕਿ ਬਹੁਤ ਹੀ ਠੰਡੀ ਸੀਲ ਸਲੱਗ।
ਹਾਂਜੀ, ਠੀਕ ਹੈ। ਹਾਂਜੀ,
ਕਿਤੇ ਕਹਿੰਦੇ ਸਾਡੀਆਂ ਮਜਬੂਰੀਆਂ ਤਾਂ ਅਸੀਂ ਇਹਨੂੰ ਸੇਲ ਕਰ ਰਹੇ ਹਾਂ, ਨਹੀਂ ਤਾਂ ਦਿਲ ਨਹੀਂ ਸੀ ਕਰਦਾ ਕਹਿੰਦੇ
ਠੀਕ ਆ ਜੀ। ਜੀ, ਚੰਗਾ ਪਸ਼ੂ ਪਹਿਲੀ ਗੱਲ ਕੋਈ ਵੇਚਦਾ ਨੀਗਾ ਤੇ ਕੋਈ ਨਾ ਕੋਈ ਰੁਝੇਵੇਂ ਆ ਦੋਸਤੋ, ਬਹੁਤ ਜ਼ਿਆਦਾ ਕਬੀਲਦਾਰੀਆਂ ਨੇ, ਕਿਤੇ ਨਾ ਕਿਤੇ ਐਡਜਸਟਮੈਂਟ ਕਰਨੀ ਪੈਂਦੀ ਆ।
ਵੇਚਦਾ ਨਹੀਂ।
ਤੇ ਹਰਵੇਲ ਵੀਰੇ ਨੂੰ ਖੋਲ ਕੇ ਤੋਰ ਲਈਏ ਇਹਨੂੰ।
ਬਾਕੀ ਇਹਦੇ ਬਣੂਗੀ ਚੰਗੀ।
ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਤੁਸੀਂ ਅਡਰ ਦੀ ਕੁਆਲਿਟੀ ਵੇਖ ਲਓ, ਸੋਹਣਾ ਚੰਗਾ ਅਡਰ ਆ। ਛੋਟਾ ਜਿਹਾ ਮੈਂ ਭਾਂਡਾ ਨਹੀਂ ਕਹੂੰਗਾ ਭਾਂਡਾ, ਕਿਉਂਕਿ ਜੇ 10 ਕਿਲੋ ਦਾ ਭਾਂਡਾ ਦੋਸਤੋ ਉਹਦੇ ਵਿੱਚ 20 ਕਿਲੋ ਨਹੀਂ ਪੈਂਦਾ ਗਾ ਦੁੱਧ। ਤੇ ਆਹ ਤੁਸੀਂ ਵੇਖੋ ਹਜੇ ਨਾ ਢਿੱਲਾਂ ਬਹੁਤ ਜ਼ਿਆਦੀਆਂ ਤੇ ਲੇਵਾ ਪੂਰਾ ਇਹਨਾਂ ਨੇ ਖੋਲ ਕੇ ਪੂਰਾ ਖੁੱਲ੍ਹਾ ਲੇਵਾ ਤਿਆਰ ਕਰਨਾ, ਜਿੱਡੀ ਕੁ ਢਿੱਲ ਹੈਗੀ ਆ। ਵੱਟ ਵੁੱਟ ਦੋਵਾਂ ਪਾਸੇ ਵੇਖੋਗੇ ਨਾ ਤੁਸੀਂ।
ਬਾਕੀ ਉਹਨਾਂ ਦੇ ਮੁਤਾਬਕ ਚੁਆਈ ਦੇ ਟਾਈਮ ਇਹਨੇ ਬਿਲਕੁਲ ਇਹ ਆਵਾਜ਼ਾਂ ਮਾਰਨੀਆਂ ਕਿ ਮੇਰੀ ਚੁਆਈ ਕਰੋ।
ਠੀਕ ਹੈ ਜੀ। ਆਹ ਵੇਖੋ ਦੋਸਤੋ, ਤੇ ਸਾਰੇ ਬੰਨੇ ਦੋਸਤੋ ਜਿਹੜੀ ਵੈੜ ਬਹੁਤ ਜ਼ਿਆਦਾ ਖੂਬਸੂਰਤ ਆ, ਚੰਗੀ ਆ। ਤੇ ਕਿਸੇ ਵੀਰ ਨੇ ਅੱਗੇ ਘਰੇ ਰੱਖਣੀ ਆ ਤੁਸੀਂ ਤੇ ਜ਼ਰੂਰ ਖਰੀਦ ਸਕਦੇ ਹੋ। ਵੀਰ ਹਰਵੇਲ ਦੇ ਸੰਪਰਕ ਨੰਬਰ ਵੀਡੀਓ ਦੇ ਵਿੱਚ ਹੀ ਆਪਾਂ ਚੱਲਦੇ ਕਰ ਦੇਣੇ ਆ ਨੰਬਰਾਂ ਤੇ।
ਬਾਕੀ ਸੰਧੂ ਸਾਹਿਬ ਚੁਆਈ 20 ਪਲੱਸ ਕਰ ਦੂਗੀ।
ਠੀਕ ਹੈ ਜੀ। ਆ ਲੱਗਦਾ ਲੇਵਾ ਹਵਾਨਾ ਵੇਖ ਕੇ ਜੀ ਬਿਲਕੁਲ ਲੱਗਦਾ ਵੀ ਚੰਗੀ ਸੋਹਣੀ ਚਵਾਈ ਕਰਾ ਦੇਗੀ।
ਬਿਲਕੁਲ। ਬਾਕੀ ਦੁੱਧ ਦੀ ਫੈਟ ਵੀ ਚੰਗੀ ਇਹਨਾਂ ਦੀ।
ਠੀਕ ਹੈ ਜੀ, ਠੀਕ ਆ। ਤੇ ਹਰਵੇਲ ਵੀਰੇ ਮੁੱਲ ਕੀ ਕਰਦੇ ਪਏ?
ਮੁੱਲ ਸੰਧੂ ਸਾਹਿਬ ਜੀ ਇਹਦਾ 44,000 ਰੁਪਏ ਕਰਦੇ ਆ, ਜਿਹਦੇ 1000 ਰੁਪਏ ਆਪਾਂ ਮਾਨਤਾਨ ਕਰਾਂਗੇ।
44,000 ਦੇ ਵਿੱਚੋਂ।
1000 ਰੁਪਏ ਮਾਨਤਾਨ ਕਰਾਂਗੇ।
ਠੀਕ ਹੈ। ਤੇ ਇੱਕ ਹਰਵੇਲ ਵੀਰੇ ਸੰਪਰਕ ਨੰਬਰ ਵੀ ਦੱਸ ਦਿਓ ਜਿਹੜੇ ਵੀਰ ਆਪਣੇ ਨਾਲ।
99063 82025, 9906382025।
ਹਾਂਜੀ, ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਗਰੰਟੀ ਦੇਵਾਂਗੇ ਥਣ ਦੀ ਆਪਾਂ, ਚੁਆਈ ਇੱਕ ਨੰਬਰ, ਠੰਡੀ ਸੀਲ, ਤਾਂ ਦੁੱਧ ਜਿਹੜਾ ਓਨਰਾਂ ਦੇ ਮੁਤਾਬਕ 20 ਪਲੱਸ, ਪਰ ਇਹ ਹੈ ਕਿ ਉਦੋਂ ਆਪਾਂ ਨੂੰ ਵੀ ਦਿਸ ਰਿਹਾ ਕਿ ਹੈਗਾ।
ਠੀਕ ਹੈ, ਠੀਕ ਹੈ ਜੀ, ਹੈਗਾ ਜੀ। ਤੇ
ਬਾਕੀ ਹਜੇ ਹਫਤਾ ਇੱਕ ਲਗਭਗ ਲੈ ਜੂਗੀ।
ਆਹ ਵੇਖ ਲਓ ਦੋਸਤੋ ਤੁਸੀਂ ਇੱਕ ਵਾਰੀ ਤਸੱਲੀ ਦੇ ਨਾਲ ਸਾਰੇ ਪਾਸਿਓਂ ਤੋਂ ਤਕਰੀਬਨ ਬਹੁਤ ਖੂਬਸੂਰਤ ਵੈੜ ਆਪਾਂ ਦੋਸਤੋ ਅੱਜ ਤੁਹਾਡੇ ਲਈ ਲੈ ਕੇ ਆਏ ਸੀਗੇ ਵੀਰ ਹਰਵੇਲ ਦੇ ਕੋਲ ਆ ਪਿੰਡ।
ਬਾਕੀ ਇਹ ਰੰਗ ਇੱਕ ਅਲੱਗ ਹੀ ਚੀਜ਼ ਹੈ ਨਾ, ਦੇਖਣ 'ਚ ਆਪਾਂ ਤਾਂ ਕਦੀ ਲਾਈਫ 'ਚ ਦੇਖਿਆ ਨਹੀਂ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆਹ ਸੋ ਦੋਸਤੋ ਪੂਰੀ ਜਿਹੜੀ ਆ ਨਿਗਾਹ ਮਾਰ ਲਓ ਤੁਸੀਂ, ਸੰਪਰਕ ਤੁਸੀਂ ਕਰ ਸਕਦੇ ਹੋ ਵੀਰ ਹਰਵੇਲ ਦੇ ਨਾਲ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।